ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਰੋਡੇ ਪਿੰਡ ਦੇ ਵਿੱਚ ਆ, ਤੇ ਰੋਡੇ ਪਿੰਡ ਜ਼ਿਲ੍ਹੇ ਮੋਗੇ ਦਾ ਇੱਕ ਮਾਣਮੱਤਾ ਨਗਰ ਆ। ਅੱਜ ਦੀ ਵੀਡੀਓ ਵਿੱਚ ਤੁਹਾਨੂੰ ਮਿੱਤਰੋ ਮੈਂ ਜਾਨਵਰ ਦਿਖਾਉਣੇ ਆ ਤਿੰਨ ਚਾਰ ਜਾਨਵਰ। ਵੈਸੇ ਕਾਫੀ ਖੜੇ ਆ, ਪਰ ਜਿਹੜੇ ਆਪਾਂ ਤੁਹਾਨੂੰ ਵੀਡੀਓ 'ਚ ਵਿਖਾ ਦਿੰਦੇ ਆ ਉਹ ਤਿੰਨ ਚਾਰ ਹੋਣਗੇ। ਗੱਲਬਾਤ ਲਈ ਆਪਣੇ ਨਾਲ ਹੋਊਗਾ ਭਰਾ ਆਪਣਾ ਜਿਹੜਾ ਵਪਾਰ ਕਰਦਾ ਵਾ, ਉਹਦੇ ਬਾਰੇ ਜਾਣਕਾਰੀ ਲੈ। ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ ਆ ਵੱਡੇ ਭਾਈ?
ਸਤਿ ਸ਼੍ਰੀ ਅਕਾਲ ਬਾਈ ਜੀ। ਬਹੁਤ ਵਧੀਆ ਭਰਾ,
ਸਿਹਤਾਂ, ਘਰ ਪਰਿਵਾਰ ਜੀ ਠੀਕ ਆ?
ਪੂਰੇ ਵਧੀਆ ਵੀਰੇ।
ਤੇ ਵੱਡੇ ਭਾਈ ਅੱਜ ਫਿਰ ਕਿੰਨੇ ਜਾਨਵਰ?
ਅੱਜ ਵੀਰੇ ਜਾਨਵਰ ਤਾਂ ਬਹੁਤ ਖੜੇ ਆ ਯਾਰ, ਚਾਰ ਕੱਟੀਆਂ ਖੜੀਆਂ, ਦੋ ਮੱਝਾਂ ਖੜੀਆਂ ਹਨਾ, ਤੇ ਜਿਨ੍ਹਾਂ ਦੇ ਵਿੱਚੋਂ ਇੱਕ ਉਹ ਪਰਾਂ ਹਨਾ, ਤੇ ਇੱਕ ਮੱਝ ਸੂਈ ਸਵਾਈ ਆ ਵੀਰੇ।
ਹਾਂ ਹਾਂਜੀ। ਸ਼ੁਰੂਆਤ ਆਪਾਂ ਨੀਲੀ ਦੀ ਝੋਟੀ ਤੋਂ ਹੀ ਕਰਦੇ ਆ ਜਿਹੜੀ ਸੂਈ ਸਵਾਈ ਆ।
ਠੀਕ ਆ ਵੀਰੇ।
ਵੀਰ ਜੀ ਫਿਰ ਇਹ ਜਿਹੜੀ ਝੋਟੀ ਆ ਇਹਦੀ ਕੀ ਡਿਟੇਲ ਆ ਬਾਈ?
ਵੀਰੇ ਜਿਹੜੀ ਤਾਂ ਆਹ ਮੋਹਰਾ ਦੀ ਆ ਝੋਟੀ, ਆਪਾਂ ਤਾਂ ਪਹਿਲਾਂ ਨੀਲੀਆਂ ਹੀ ਝੋਟੀਆਂ ਲੈਂਦੇ ਸੀ ਹਨਾ।
ਹਾਂਜੀ ਠੀਕ ਆ।
ਇਹ ਤਾਂ ਆਪਣੇ ਦੋਸਤਾਂ ਮਿੱਤਰਾਂ ਦੇ ਫੋਨ ਆਉਂਦੇ, ਉਹ ਕਹਿੰਦੇ ਵੀ ਯਾਰ ਕਾਲੀਆਂ ਝੋਟੀਆਂ ਵੀ ਚੰਗੀਆਂ ਲੈ ਲਿਆ ਕਰੋ ਹਨਾ।
ਹਾਂ
ਪਹਿਲਾ ਸੂਆ ਸੂਣਾ ਵੀਰੇ, ਠੀਕ ਆ, ਪਲੂਣ ਕੱਟੀ ਆ, ਥਣ ਭਾਂਡੇ ਦੀ ਚੰਗੀ ਆ, ਚੰਗੀ ਮਾਂ ਦੀ ਆ।
ਠੀਕ ਆ। ਠੀਕ ਆ। ਹਾਂ, ਦਿਨ ਕਿੰਨੇ ਲੈ ਜੂਗੀ ਵੱਡੇ ਭਾਈ?
ਠੀਕ ਹੈ ਜੀ। ਦਿਨ ਵੀਰੇ ਲੈ ਜੂਗੀ ਹਜੇ ਘੱਟੋ ਘੱਟ ਹਫਤਾ ਲੈ ਜੂਗੀ।
ਹਫਤਾ ਲੈ ਜੂਗੀ। ਝੋਟੀ ਥੱਲੋਂ ਥੱਲੋਂ ਬੜੀ ਖਰੀ ਨਿਕਲੂ ਹਨਾ ਬਾਈ?
ਹਾਂਜੀ ਹਾਂਜੀ ਵੀਰੇ। ਹਾਂ ਹਾਂ ਵੀਰੇ, ਬਹੁਤ ਜ਼ਿਆਦਾ ਚੰਗੀ ਆ।
ਹੂੰ।
ਹਾਂਜੀ।
ਤੇ ਵੀਰੇ ਦੰਦੋਂ ਕਿਵੇਂ ਆ ਇਹ?
ਦੰਦੋਂ ਵੀਰੇ ਚੌਗੀ ਹੋਊਗੀ ਯਾਰ।
ਚਾਰ ਦੰਦ।
ਹਾਂ,
ਠੀਕ ਆ। ਇੱਕ ਗੱਲ ਆ, ਝੋਟੀ ਦੁੱਧ ਬਾਰਾਂ ਤੇਰਾਂ ਕਿਲੋ ਦੇ ਜੂ ਪਹਿਲੇ ਸੂਏ ਦੇ ਵਿੱਚ ਹਨਾ?
ਬਹੁਤ ਜ਼ਿਆਦਾ ਚੰਗੀ ਕੱਟੀ ਆ ਵੀਰੇ। ਹਾਂ ਹਾਂਜੀ।
ਹੂੰ।
ਤੇ ਚੰਗੇ ਸੀਮਨ ਤੋਂ ਗੱਭਣ ਆ ਵੀਰੇ।
ਤੇ ਵੀਰੇ ਰੇਟ ਕੀ ਰਹੂਗਾ ਇਹਦਾ? ਚੰਗੇ ਸੀਮਨ ਤੋਂ ਹੀ ਗੱਭਣਾ।
ਹਾਂ, ਜਿਹੜਾ ਕਿ ਉਹਨਾਂ ਨੇ ਆਪਾਂ ਨੂੰ ਦੱਸਿਆ ਹੈਗਾ, ਮੇਰੇ ਚੇਤਾ ਨਹੀਂ ਗਾ ਹਨਾ, ਆਪਾਂ ਫੋਨ ਲਾ ਕੇ ਕਨਫਰਮ ਕਰਾ ਦਾਂਗੇ।
ਠੀਕ ਆ ਬਾਈ। ਹਾਂ ਠੀਕ ਆ, ਓਕੇ। ਤੇ ਇਹ ਆਈ ਕਿਹੜੇ ਏਰੀਏ 'ਚ ਝੋਟੀ ਵੀਰੇ?
ਹਾਂਜੀ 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 ਵੀਰੇ ਇਹਦੀ ਜਿਹੜੀ ਮਾਂ ਸੀ ਉਹ ਹਰਿਆਣੇ ਦੀ ਸੀ।
ਓਕੇ। ਤੇ ਇਹਦਾ ਆਪ ਦਾ ਨਹੀਂ ਪਤਾ ਹੈ?
ਹਾਂ, ਇਹਦੀ ਮਾਂ ਦੇ ਥੱਲੇ ਬਾਈ ਜੀ ਵੀਹ ਪਲੱਸ ਦੁੱਧ ਸੀਗਾ।
ਉੱਨੀ ਪਲੱਸ।
ਹਾਂਜੀ
ਠੀਕ ਆ ਬਾਈ, ਠੀਕ ਆ। ਆਹ ਝੋਟੀ ਵੀ ਦੱਸਦੀ ਚਾਹੇ ਕਿਸੇ ਚੰਗੇ ਘਰਾਣੇ ਦੀ ਆ ਯਾਰ।
ਹਾਂਜੀ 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 ਵੀਰੇ। ਹਾਂਜੀ।
ਤੇ ਬਾਈ ਫਿਰ ਇਹਦਾ ਰੇਟ
ਇਹਦਾ ਰੇਟ ਵੀਰੇ ਯਾਰ ਮੰਗਣ ਨੂੰ ਤਾਂ ਲੋਕ ਲੱਖ ਲੱਖ ਸਵਾ ਸਵਾ ਲੱਖ ਵੀ ਮੰਗੀ ਜਾਂਦੇ ਆ, ਲੈਣ ਦੇਣ ਆ ਵੀ ਆਪਾਂ ਅਠਾਨਵੇਂ ਹਜ਼ਾਰ ਦੀ ਕੱਟੀ ਦੇ ਦਾਂਗੇ, ਵਿੱਚੋਂ ਹਜ਼ਾਰ ਰੁਪਈਆ ਸਰਵੇ ਹੋਰ ਛੋਟ ਕਰ ਦਾਂਗੇ।
ਦੇਣ ਲੈਣ ਵਾਲੀ ਗੱਲ ਦੱਸੀ ਜਿੱਥੋਂ ਛੋੜ ਚੱਪਾ। ਓਕੇ, ਮਾਨ ਤਾਨ ਖੁੱਲਾ ਕਰ ਦੇ।
ਹਾਂ, ਕਰ ਦਾਂਗੇ ਵੀਰੇ।
ਠੀਕ ਆ ਬਾਈ, ਠੀਕ ਆ। ਲੈ ਮਿੱਤਰੋ, ਪਹਿਲੇ ਨੰਬਰ ਤੇ ਝੋਟੀ ਸੀ ਜਿਹੜੀ ਥੱਲੋਂ ਥੱਲੋਂ ਤੁਹਾਨੂੰ ਵਿਖਾਤੀ ਆ।
ਹਾਂਜੀ।
ਚਾਰ ਦੰਦ ਆ, ਹਜੇ ਨਿਖਰਨਾ, ਕਿਉਂਕਿ ਇਹੋ ਜਿਹੀ ਝੋਟੀ ਪੈਂਹਠ ਸੱਤਰ ਨੂੰ ਤੋਕੜ ਗੱਭਣ ਹੋ ਕੇ ਵੀ ਵਿਕ ਜਾਂਦੀ ਆ ਬਈ ਲੇਵੇ ਭਾਂਡੇ ਵਾਲੀ। ਦੋ ਨੰਬਰ ਤੇ ਜਿਹੜੀ ਬਈ ਨੀਲੀ ਰਾਵੀ ਦੀ।
ਦੋ ਨੰਬਰ ਤੇ ਵੀਰੇ ਦੂਜਾ ਸੂਆ ਸੂਈ ਆ, ਚਾਰ ਦੰਦ ਆ, ਠੀਕ ਆ, ਡਾਇਮੰਡ ਦੀ ਆਪ ਆ, ਮਗਰ ਕੋਈ ਨੂਰ ਦੀ ਕੱਟੀ ਆ ਕਾਲੇ ਜਿਹੜੇ ਲక్ష్ਮੀ ਡੇਅਰੀ ਫਾਰਮ ਵਾਲੇ ਦੀ।
ਓਕੇ ਠੀਕ ਆ ਵੀਰੇ ਜੀ। ਓਕੇ ਠੀਕ ਆ ਵੀਰੇ।
ਹਾਂਜੀ।
ਤੇ ਵੀਰੇ ਦੁੱਧ ਕਿੰਨਾ ਤਿਆਰ ਆ ਤੇ ਕਿੰਨੇ?
ਬਾਰਾਂ ਕਿਲੋ ਕੰਡੇ ਵਾਲਾ ਤਿਆਰ ਆ ਜੀ, ਆਪਦਾ ਕੰਡਾ ਆਪਦੀ ਬਾਲਟੀ ਲਿਆ ਕੇ ਬੰਦਾ ਚੋਲੇ ਭਲਾ ਦੇ।
ਓਕੇ, ਬਾਰਾਂ ਕਿਲੋ।
ਹਾਂਜੀ ਵੀਰੇ, ਸੂਈ ਨੂੰ ਹੋ ਗਿਆ ਹੋਊਗਾ ਹਫਤਾ।
ਕਿੰਨੇ ਦਿਨਾਂ ਦੀ ਸੂਈ ਆ ਬਾਈ? ਓਕੇ ਠੀਕ ਆ।
ਹਾਂ, ਮਗਰ ਕੱਟੀ ਕਾਲੀ ਆ।
ਕੱਟੀ ਮਗਰ ਕਾਲੀ ਆ। ਠੀਕ ਆ ਬਾਈ, ਠੀਕ ਆ।
ਹਾਂਜੀ ਹਾਂਜੀ।
ਤੇ ਇਹਦਾ ਰੇਟ ਬਾਈ ਫਿਰ
ਇਹਦਾ ਰੇਟ ਵੀਰੇ ਫੋਨ ਤੇ ਕਰ ਲਈਏ ਯਾਰ।
ਨਿਬੇੜ ਦੇ ਕੰਮ, ਮੈਂ ਤਾਂ ਨਾ ਜਦੋਂ ਵੇਚਣੀ ਹੋਈ ਆ।
ਹਾਂਜੀ, ਇਹਦਾ ਯਾਰ ਵੀਰੇ ਮੁੱਲ ਤਾਂ ਜੇ ਡੇਢ ਕਰਨਾ ਡੇਢ ਵੀ ਕਰ ਲਿਆ, ਇੱਕ ਚਾਲੀ ਚੋਂ ਮਾਨਤਾਨ ਕਰ ਦਾਂਗੇ ਯਾਰ, ਕਰ ਦਾਂਗੇ ਵੀਰੇ, ਕਰ ਦਾਂਗੇ ਬਾਈ।
ਇੱਕ ਚਾਲੀ ਚ ਮਾਨਤਾਨ ਖੁੱਲਾ ਕਰ ਦੇਗਾ। ਠੀਕ ਆ ਬਾਈ। ਲੈ ਵੀ ਮਿੱਤਰੋ, ਇੱਕ ਚਾਲੀ ਚੋਂ ਮਾਨਤਾਨ ਵੀ ਖੁੱਲਾ ਹੋ ਜਾਊਗਾ। ਝੋਟੀ ਪਹਿਲਾਂ ਚੰਗੇ ਘਰਾਣੇ ਦੀ, ਚੰਗੇ ਟਿਕਾਣੇ ਦੀ ਆ, ਕਰਮਾਂ ਵਾਲੀ, ਬੰਨਿਆ ਬਹੁਤ ਕਸੂਤੀਆਂ,
ਠੰਡੀ ਸੀਲ ਬਾਈ ਇੰਨੀ ਜ਼ਿਆਦੇ ਆ, ਭਲਾਂ ਦੀ ਜਵਾਕ ਚੋਈ ਜਾਣ ਬੈਠੇ।
ਸੀਲ ਬਹੁਤ ਆ ਹਨਾ।
ਹਾਂ ਯਾਰ, ਭਲਾਂ ਦੀ ਜਵਾਕ ਬਹਿ ਕੇ ਚੁਲੇ ਯਾਰ।
ਹੂੰ ਹੂੰ ਲੇਵੇ ਭਾਂਡੇ ਵਾਲੀ ਆ ਝੋਟੀ ਆ ਵਾਕਿਆ।
ਹਾਂ, ਉਹ ਵੀ ਧਾਰ ਧੂਰ ਬੜੀ ਚੰਗੀ ਆ ਯਾਰ।
ਹੂੰ
ਹਾਂ, ਲੇਵਾ ਭਾਂਡਾ ਬਹੁਤ ਜ਼ਿਆਦਾ ਸੋਹਣਾ ਯਾਰ,
ਹੂੰ ਹੂੰ ਵਾਕਿਆ ਯਾਰ ਜ਼ਮਾਨਾ ਝੋਟੀ ਦਾ ਬਰੀਕੀ ਬਹੁਤ ਚੰਗੀ ਆ।
ਡਾਇਮੰਡ ਦੇ ਸੀਮਨ ਦੀ ਆਪ ਆ ਵੀਰੇ। ਹਾਂ ਹਾਂਜੀ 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 ਵੀਰੇ।
ਹਾਂ, ਘਰਾਣਾ ਬਹੁਤ ਚੰਗਾ। ਹੂੰ
ਬਾਕੀ ਯਾਰ ਇੱਕ ਨੀਲੀ ਤੇ ਉਧਰੋਂ ਮੀਣੀ ਹਨਾ, ਇਹ ਚੀਜ਼ਾਂ ਤਾਂ ਮਿਲਦੀਆਂ ਹੀ ਨਹੀਂਆਂ।
ਹੂੰ ਮੰਨ ਲਾ ਵੀਰੇ, ਮੰਨ ਲੇਵੇ ਭਾਂਡਾ ਜਿਵੇਂ ਸਾਰੇ ਲੱਗਾ, ਇੱਕ ਗੱਲ ਹੈਗੀ ਆ, ਦੁੱਧੋਂ ਵੀ ਖਰੀ ਝੋਟੀ ਪੂਰੀ ਉਹਦਾ।
ਦੁੱਧ ਵੀਰੇ ਹਜੇ ਤਾਂ ਆਪਾਂ ਤਾਂ ਕੋਈ ਖੁਰਾਕ ਨਹੀਂ ਪਾਈ ਗਰਮੀ ਬਾਹਲੀ ਕਰਕੇ, ਪੰਦਰਾਂ ਕਿਲੋ ਦੁੱਧ ਦੇ ਦੂਗੀ ਸੌਖਾ ਆ।
ਹਾਂ, ਗਰਮੀ ਵੀ ਵੱਟ ਕੱਢੀ ਆਉਂਦੀ ਬਾਈ। ਹੂੰ ਦੇ ਜੂਗੀ ਬਾਈ, ਦੇ ਜੂਗੀ।
ਹਾਂ,
ਹਾਂ, ਹੁਣ ਨਿਖਰੀ ਨੁਖਰੀ ਬਹੁਤ ਸੋਹਣੀ ਥੱਲੋਂ ਹਨਾ।
ਕਿਉਂਕਿ ਪਹਿਲੇ ਸੂਏ ਬਾਰਾਂ ਕਿਲੋ ਦੁੱਧ ਪਿਆਇਆ ਨੇ ਬਾਈ,
ਹੂੰ ਸਹੀ ਗੱਲ ਆ, ਰੁਕ ਜਾ ਨੂੰ ਵਿਚਾਰਾ ਥੱਲੇ ਦੇਣਾ।
ਪਹਿਲੇ ਸੂਏ ਵੀਰੇ ਬਾਰਾਂ ਕਿਲੋ ਦੁੱਧ ਪਿਆਇਆ ਨੇ।
ਹਾਂ, ਇੱਕ ਲੱਖ ਚਾਲੀ ਹਜ਼ਾਰ ਦੇ ਵਿੱਚੋਂ ਮਾਨਤਾਨ ਹੋ ਜਾਊਗਾ ਵੀ ਮਿੱਤਰੋ ਤੁਹਾਡਾ। ਰੋਕ ਦੇ ਵੀਡੀਓ। ਲੈ ਮਿੱਤਰੋ ਦਾ ਬੱਚਾ ਵੇਖ ਲਓ ਹੁਣ ਇੱਕ ਵਾਰੀ ਤੁਸੀਂ ਕਰਮਾਂ ਵਾਲੀ।
ਉਹ ਮੈਥੋਂ ਵੀ ਇੱਕ ਨੇ ਪਹਿਲਾਂ ਤਰਾਨਵੇਂ ਸੌ ਹੀ ਮੰਗਿਆ ਸੀ।
ਲੈ ਮਿੱਤਰੋ, ਆ ਕੱਟੀ ਆ ਇਹਦੇ ਮਗਰ ਨੀਲੀ ਰਾਵੀ ਦੀ ਮੈਂ ਮਗਰ ਕੋਹੇ ਨੂਰ ਸਾਣ ਦੀ ਆ।
ਹਾਂ ਬਾਈ ਬੱਚਾ, ਹਾਂ ਮੈਨੂੰ
ਇਹ ਲక్ష్ਮੀ ਡੈਰੀ ਫਾਰਮ ਵਾਲਿਆਂ ਦੀ ਭੁਲੇਖੇ ਦੇ ਵਿੱਚ ਟੀਕਾ ਭਰਾਇਆ ਗਿਆ ਸੀ ਬਾਈ ਹੁਣੀਆਂ ਦੇ, ਜਿਨ੍ਹਾਂ ਤੋਂ ਲਈ ਆ ਉਹਨਾਂ ਨੇ ਭਰਾਉਣਾ ਤਾਂ ਨੀਲੀ ਰਾਵੀ ਦੇ ਕੋਹੇ ਨੂਰ ਦਾ ਸੀ, ਪਰ ਭਰਿਆ ਗਿਆ ਮੋਹਰਾ ਦੇ ਕੋਹੇ ਨੂਰ ਦਾ। ਬਾਈ ਇਹ ਪਰ ਕੱਟੀਆਂ ਵੀ ਖੜੀਆਂ ਹੋਈਆਂ ਆਪਣੇ ਕੋਲ, ਸਾਰੀਆਂ ਹੀ ਵਿਕਾਊ ਆ ਬਾਈ ਇਹ।
ਹੈਲੋ। ਕੱਟੀਆਂ ਵੀਰੇ ਵਿਕਾਊ ਆ। ਹਾਂ
ਤੇ ਯਾਰ ਇਹਨਾਂ ਦਾ A ਤੋਂ Z rate ਦੱਸ ਦੇ ਮੈਨੂੰ।
ਬਾਈ ਜੀ, ਜਿਹੜੀ ਤਾਂ ਆਹ ਟੇਢੀ ਧਾਰੀ ਵਾਲੀ ਆ, ਇਹਦੀ ਉਮਰ ਆ ਪੰਦਰਾਂ ਮਹੀਨੇ, ਡਾਇਮੰਡ ਦੀ ਆ ਇਹ, ਠੀਕ ਆ।
ਹਾਂ ਠੀਕ ਆ, ਠੀਕ ਆ, ਹਾਂਜੀ। ਕੱਟੀ ਚੰਗੀ ਆ ਯਾਰ ਹਨਾ ਬਾਈ।
ਇਹ ਡਾਇਮੰਡ ਦੀ ਆ, ਝੋਲੀ ਝਾਲੀ ਵਿਖਾ ਦੇ, ਪੰਦਰਾਂ ਮਹੀਨੇ ਉਮਰ ਆ।
ਠੀਕ ਆ, ਇਹ ਕਿੰਨੇ ਦੀ ਦੇ ਦਿਆਂਗੇ ਵੀਰੇ?
ਤੇ ਵੀਰੇ ਸਾਰਿਆਂ ਦਾ ਤੈਨੂੰ ਦੱਸ ਦਿੰਦਾ ਬਈ ਪੰਜ ਸੌ ਯਾਰ।
ਹਾਂ ਹਾਂ ਠੀਕ ਆ ਬਾਈ।
ਹਾਂ ਹਾਂ, ਕੋਈ ਚੱਕਰ ਨਹੀਂ, ਆਪਾਂ ਕਿਹੜਾ ਕੋਈ ਉਹ ਜਾਂ ਹਨਾ ਕੰਮ।
ਹਾਂ ਤੇ ਆਹ ਬਾਈ, ਹਾਂਜੀ
ਇਹ ਡਾਇਮੰਡ ਦੀ ਆ ਵੀਰੇ, ਤੇ ਉਹ ਦੂਜੀ ਵੀ ਖੋਲ ਦੇ ਬਈ, ਇੱਕ ਮਿੰਟ ਭਰਾ ਖੋਲ ਦੇ।
ਠੀਕ ਆ। ਉਹਦਾ ਤੋਰਨ ਦੀ ਲੋੜ ਹੀ ਨਹੀਂ, ਦੂਜੀਆਂ ਤਾਂ ਝੋਲੀਆਂ ਹੀ ਵਿਖਾ ਦੇ।
ਨਹੀਂ ਨਹੀਂ ਤੋੜ ਦਿੰਨੇ ਆ ਵੀਰੇ, ਤੋੜ ਦਿੰਨੇ ਤੋੜ ਦਿੰਨੇ ਇੱਕ ਇੱਕ ਦੋ ਤੋੜ ਦਿੰਨੇ ਆ, ਬਾਲੀ ਗੱਲ ਆ ਹਨਾ।
ਹੈਂ ਠੀਕ ਆ,
ਹਾਂ ਹਾਂ, ਆ ਜਿਹੜੀ ਦੋ ਨੰਬਰ ਤੇ ਆ ਬਾਈ, ਇਹ ਲੰਗਿਆਂ ਨੇ ਪਿੰਡ ਤੋਂ ਖਰੀਦੀ ਸੀਗੀ ਆਪਾਂ, ਮਾਂ ਇਹਦੀ ਹਜੇ ਵੀ ਖੜੀ ਆ ਉਹਨਾਂ ਦੇ।
ਠੀਕ ਆ, ਠੀਕ ਆ,
ਇਹ ਲੰਡੇ ਮਾਲੀ ਦੀ ਡਾਇਰੈਕਟ ਕ੍ਰੋਸ ਦਿੱਤੀ ਆ।
ਠੀਕ ਆ ਵੀਰੇ, ਠੀਕ ਆ ਬਾਈ, ਠੀਕ ਆ ਬਾਈ।
ਹਾਂਜੀ, ਚੌਦਾਂ ਪੰਦਰਾਂ ਮਹੀਨੇ ਇਹਦੀ ਉਮਰ ਆ। ਹਾਂਜੀ ਹਾਂਜੀ।
ਤੇ ਇਹ ਵੀਰੇ ਰੇਟ ਦੱਸੀ ਜਾ ਨਾਲ ਦੀ ਨਾਲ ਹੀ।
ਰੇਟ ਵੀਰੇ ਮੈਂ ਇੱਕ ਸਾਰਾ ਦਾ ਇਕੱਠਾ ਹੀ ਦੱਸ ਦੇਣਾ, ਬੇਸਾਂਸ ਹੋਇਆ ਯਾਰ।
ਓਕੇ ਠੀਕ ਆ ਬਾਈ, ਠੀਕ।
ਹਾਂ,
ਤੇ ਤਿੰਨ ਨੰਬਰ ਤੇ ਜਿਹੜੀ ਬਾਈ?
ਜਿਹੜੀ ਵੀਰੇ ਤਿੰਨ ਨੰਬਰ ਵਾਲੀ ਆ, ਇਹਦੇ ਆਪਾਂ ਨੂੰ ਸੀਮਨ ਦਾ ਪਤਾ ਨਹੀਂ, ਠੀਕ ਆ, ਐਵੇਂ ਆਪਾਂ ਕਿਸੇ ਚੰਗੇ ਮਾਲੀ ਦਾ ਨਾਂ ਲੈ ਕੇ ਗਲਤ ਕਰਨਾ ਉਹ ਮਾੜੀ ਗੱਲ, ਠੀਕ ਆ।
ਹਾਂ ਓਕੇ ਠੀਕ ਆ। ਹਾਂ ਸਹੀ ਗੱਲ ਆ ਵੀਰੇ। ਹਾਂ
ਇਹਦੇ ਸੀਮਨ ਦਾ ਪਤਾ ਨਹੀਂ, ਝੋਲੀ ਝਾਲੀ ਵਿਖਾ ਦੇ, ਠੀਕ ਆ ਵੀਰੇ।
ਹੂੰ ਠੀਕ ਆ ਬਾਈ।
ਤੇਰਾਂ ਚੌਦਾਂ ਮਹੀਨੇ ਇਹਦੀ ਉਮਰ ਆ ਬਾਈ ਜੀ। ਇਹ ਤਿੰਨੇ ਕੱਟੀਆਂ ਆਪਾਂ ਪੈਂਤੀ ਪੈਂਤੀ ਹਜ਼ਾਰ ਰੁਪਏ ਦੀਆਂ ਦੇ ਦਾਂਗੇ, ਠੀਕ ਆ,
ਜੇ ਕੋਈ ਤਿੰਨੇ ਇਕੱਠੀਆਂ ਲੈ ਲੈ ਮਾਨਤਨ ਖੁੱਲਾ।
ਕਰ ਦਾਂਗੇ ਵੀਰੇ, ਕੋਈ ਗੱਲ ਨਹੀਂ।
ਠੀਕ ਆ ਬਾਈ।
ਹਾਂਜੀ
ਲੈ ਮਤਲਬ ਤਿੰਨਾਂ ਤੋਂ ਇਕੱਠੀਆਂ ਲੈਣੀਆਂ ਤੇ ਮੰਨ ਲਓ ਮਾਨਤਨ ਖੁੱਲਾ ਕਰ ਦੂਗਾ ਬਾਈ ਤੁਹਾਡਾ।
ਹਾਂਜੀ।
ਤੇ ਵੀਰੇ ਜਿਹੜੀ ਚਾਰ ਨੰਬਰ ਤੇ ਝੋਟੀ ਆ ਬਾਈ?
ਇੱਕ ਉਹ ਝੋਟੀ ਖੋਲ ਕੇ ਵਿਖਾ ਦਿਓ ਬਈ।
ਉਹ ਝੋਟੀ ਖੋਲ ਦੋ ਜੀ।
ਹਾਂ।
ਵੀਰੇ, ਉਹ ਝੋਟੀ ਦੀ ਉਮਰ ਆ ਬਾਈ ਮਹੀਨੇ।
ਠੀਕ ਆ।
ਠੀਕ ਆ, ਲਾਹੌਰੀ ਦੀ ਆਪ ਆ ਉਹ।
ਓਕੇ।
ਠੀਕ ਆ, ਬਾਈ ਮਹੀਨੇ ਉਮਰ ਆ, ਦੰਦਾਂ ਤੋਂ ਖੀਰੀ ਆ।
ਠੀਕ ਆ। ਦੰਦਾਂ ਤੋਂ ਖੀਰੀ ਆ।
ਹਾਂਜੀ।
ਠੀਕ ਆ ਬਾਈ।
ਹੀਟ ਵੀ ਕੱਢ ਹਟੀ ਇੱਕ ਵਾਰੀ।
ਠੀਕ ਆ ਬਾਈ।
ਠੀਕ ਆ।
ਪਲੀ ਪੁਲੀ ਝੋਟੀ ਵਜਨ ਵਾਲੀ ਆ ਹਨਾ?
ਬਾਈ ਪੂਰੀ ਚੰਗੀ, ਐਂ ਲੱਗਦਾ ਵੇਖਣ ਨੂੰ ਵੀ ਜਿਵੇਂ ਗੱਭਣ ਹੁੰਦੀ ਆ।
ਝੋਲੀ ਬਹੁਤ ਆ ਹਨਾ ਬਾਈ?
ਝੋਲੀ ਝਾਲੀ ਬਾਈ ਯਾਰ, ਕਿਆ ਬਾਤਾਂ ਯਾਰ ਚੀਜ਼ ਆ।
ਹੂੰ।
ਹਾਂ।
ਬਈ ਇਹ ਕਿੰਨੇ ਦੀ ਦੇ ਦਿਆਂਗੇ ਵੀਰੇ?
ਇਹਦਾ ਵੀਰੇ ਫੋਨ ਤੇ ਕਰ ਲਾਂਗੇ।
ਓਕੇ, ਠੀਕ ਹੈ ਬਾਈ।
ਹਾਂ, ਇਹਦਾ ਫੋਨ ਤੇ ਕਰ ਲਾਂਗੇ।
ਠੀਕ ਹੈ, ਵਾਕਈ ਝੋਲੀ ਝਾਲੀ ਬੜੀ ਕੱਟੀ ਦੀ ਆ ਹਨਾ।
ਪੂਰੀ ਚੰਗੀ ਕੱਟੀ ਆ ਬਾਈ।
ਹੂੰ।
ਹਾਂ। ਬਾਕੀ ਵੀਰੇ ਆਪਣੀ ਇੱਕ ਬੇਨਤੀ ਹੈ ਯਾਰ ਆਪਣੇ ਭਰਾਵਾਂ ਨੂੰ, ਠੀਕ ਆ, ਵੀ ਜੇ ਕਿਸੇ ਨੇ ਸਾਈ ਪਾ ਕੇ ਪਸ਼ੂ ਰੋਕਣਾ, ਠੀਕ ਆ ਬਾਈ ਜੀ, ਆਪਾਂ ਦਸ ਹਜ਼ਾਰ ਰੁਪਈਆ ਸਾਈ ਤੋਂ ਬਿਨਾਂ ਪਸ਼ੂ ਨਹੀਂ ਰੋਕ ਸਕਦੇਗੇ।
ਸਿੰਗ ਸੁੰਗ ਵਿਖਾ ਦੇ ਪੁੱਤ ਇਹਦੇ ਕਰਾਂ ਦੀ। ਹਾਂ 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 ਹਾਂ, ਬਿਲਕੁਲ ਸਿਆਣੀ ਗੱਲ ਆ ਬਾਈ।
ਠੀਕ ਆ, ਆਪਾਂ ਪੰਜ ਸੌ ਤੇ ਹਜ਼ਾਰ ਤੇ ਪਸ਼ੂ ਰੋਕ ਕੇ ਬਾਈ ਮੁੜ ਕੇ ਗਲਤ ਹੋ ਜਾਂਦਾ, ਠੀਕ ਆ।
ਹਾਂ
ਦਸ ਹਜ਼ਾਰ ਰੁਪਈਆ ਸਾਈ ਪਾਊ ਤਾਂ ਬੰਦਾ ਪਸ਼ੂ ਰੁਕੂ ਬਾਈ, ਨਹੀਂ ਅਸੀਂ ਪਸ਼ੂ ਨਹੀਂ ਰੋਕ ਸਕਦੇ, ਠੀਕ ਆ।
ਹਾਂ, ਬਿਲਕੁਲ ਸਿਆਣੀ ਗੱਲ ਆ ਬਾਈ। ਹਾਂ ਉਹ ਬਾਈ ਉਹ ਤੋਂ ਬਾਅਦ ਹੂੰ
ਹਾਂ, ਠੀਕ ਆ। ਪਹਿਲੀ ਗੱਲ ਤਾਂ ਸਾਡੇ ਕੋਲੇ ਆਓ, ਪਸ਼ੂ ਨੂੰ ਵੇਖੋ, ਪਰਖੋ ਤੇ ਆਪਦਾ ਲੈ ਕੇ ਜਾਓ। ਸੂਈ ਵੀ ਮੱਝ ਆ, ਠੀਕ ਆ, ਜਿਹਨੇ ਵੀ ਲੈਣੀ ਆ ਬਾਈ ਆਪਦੀ ਮੇਰੇ ਘਰੇ ਬੈਠੇ ਰਵੇ, ਠੀਕ ਆ, ਚਾਰ ਟਾਈਮ ਚਵਾਈ ਕਰਕੇ ਲੈ ਕੇ ਜਾਵੇ।
ਹਾਂ ਕੋਈ ਹਾਂ
ਮੇਰੇ ਘਰੇ ਦੁੱਧ ਦੀ ਗਾਰੰਟੀ ਆ, ਠੀਕ ਆ। ਜਦੋਂ ਬਾਈ ਗੇਟੋਂ ਪਸ਼ੂ ਟੱਪ ਗਿਆ, ਆਪਣੀ ਕੋਈ ਗਾਰੰਟੀ ਨਹੀਂ।
ਕਰਦੀ ਕੋਈ। ਹਾਂ, ਸਿਆਣੀ ਗੱਲ ਆ ਬਾਈ, ਦਮ ਵਾਲੀ ਗੱਲ ਆ ਯਾਰ। ਹਾਂ ਹਾਂ ਹਾਂ, ਸਿਆਣੀ ਗੱਲ ਆ ਬਾਈ, ਬਾਅਦ ਦੇ ਤਰਲੇ ਐਵੇਂ ਮਾਰੀ ਜਾਓ, ਕੀ ਫਾਇਦਾ।
ਠੀਕ ਆ, ਆਪਣੇ ਘਰੇ ਭਾਵੇਂ ਦੀ ਚਾਰ ਟਾਈਮ ਚਵਾਈ ਕਰ ਲੇ। ਠੀਕ ਆ, ਹਾਂਜੀ ਬਾਈ।
ਸਹੀ ਗੱਲ ਆ ਵੀਰੇ। ਹਾਂ ਤੇ
ਹਾਂ, ਬਾਕੀ ਇਹ ਆ ਵੀ ਆਪਣੀ ਬੇਨਤੀ ਆ, ਕਾਲੀਆਂ ਝੋਟੀਆਂ ਅੱਗੇ ਤੋਂ ਵੀ ਲਿਆਇਆ ਕਰਾਂਗੇ, ਕੱਟੀਆਂ ਆਪਣੇ ਕੋਲੇ ਵੀਰੇ ਹੁੰਦੀਆਂ ਹੀ ਆ।
ਹਾਂ ਬਸ ਠੀਕ ਆ ਬਾਈ।
ਠੀਕ ਆ, ਨੰਬਰ ਬਾਈ ਉਹੀ ਆ।
ਤੇ ਨੰਬਰ ਬਾਈ ਉਹੀ ਆ ਸੱਤਰ ਅੱਠ ਇਕਹੱਤਰ? ਓਕੇ, ਠੀਕ ਹੈ। ਨੰਬਰ ਸੱਤਰ ਅੱਠ ਇਕਹੱਤਰ ਬਾਨਵੇਂ ਚਾਰ ਬਾਰਾਂ ਵਾਲਾ ਬਾਈ ਦਾ ਨੰਬਰ ਆ, ਪਿੰਡ ਰੋਡੇ, ਜ਼ਿਲ੍ਹਾ ਮੋਗਾ।
ਹਾਂ ਹਾਂ, ਬਾਨਵੇਂ ਚਾਰ ਬਾਰਾਂ। ਹਾਂਜੀ ਹਾਂਜੀ।
ਧੰਨ ਤੇ ਬਾਅਦ ਸ਼ੁਕਰੀਆ, ਜਿਉਂਦੇ ਰਹੋ।